ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਯਾਨੀ ਕਿ ਆਉਣ ਵਾਲੇ 4-5 ਦਿਨ 2 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਪੰਜਾਬ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਜੀ ਕਿ ਹਲਕੀ ਜਿਹੜੀ ਬੱਦਲਵਾਈ ਹੈ ਪੰਜਾਬ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਕਿਤੇ ਕਿਤੇ ਕੁਛ ਕੁ ਥਾਵਾਂ ਤੇ ਦੇਰ ਰਾਤ ਨੂੰ ਛਿੱਟੇ ਛਰਾਟੇ ਵੀ ਵੇਖਣ ਨੂੰ ਮਿਲੇ ਆ, ਹਲਕੀ ਬੂੰਦਾਬਾਂਦੀ ਹੋਈ ਸੀ, ਖਾਸ ਕਰ ਆਪਣੇ ਸਰਹੱਦੀ ਖੇਤਰਾਂ ਦੇ ਵਿੱਚ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੱਛਮੀ ਸਿਸਟਮ ਹੈ ਐਕਟਿਵ ਹੁੰਦਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਸੋ ਅੱਜ ਦਿਨ ਦੀ ਗੱਲ ਕਰੀਏ ਜੀ, ਦੇਰ ਸ਼ਾਮ ਤੱਕ ਫਿਲਹਾਲ ਮੀਂਹ ਦੇ ਕੋਈ ਹਾਲਾਤ ਬਣਦੇ ਨਜ਼ਰ ਨਹੀਂ ਆ ਰਹੇ। ਦੋ ਚਾਰ ਥਾਵਾਂ ਤੇ ਹੋ ਸਕਦਾ ਕਿ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ, ਖਾਸ ਕਰ ਆਪਣੇ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਅਬੋਹਰ ਇਹਨਾਂ ਖੇਤਰਾਂ ਦੇ ਵਿੱਚ, ਔਰ ਕੁਝ ਖੇਤਰ ਜਿਹੜੇ ਆ ਗੁਰਦਾਸਪੁਰ, ਪਠਾਨਕੋਟ ਦੇ ਵੀ ਹੋ ਸਕਦੇ ਆ। ਸੋ ਇਹਨਾਂ ਖੇਤਰਾਂ ਦੇ ਵਿੱਚ ਦੇਰ ਸ਼ਾਮ ਤੱਕ ਹਲਕੀ ਬੂੰਦਾਬਾਂਦੀ ਦੇ ਆਸਾਰ ਨੇ ਤੇ ਬਾਕੀ ਮੌਸਮ ਅੱਜ ਬੱਦਲਵਾਈ ਵਾਲਾ ਬਣਿਆ ਰਹੇਗਾ ਤੇ ਇਹ ਸਿਸਟਮ ਜਿਹੜਾ ਇਸੇ ਤਰ੍ਹਾਂ ਐਕਟੀਵੇਟ ਹੋਏਗਾ ਜੀ। ਤੇ ਅੱਜ ਰਾਤ ਤੋਂ ਜਿਹੜੇ ਆ, ਯਾਨੀ ਕਿ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੋਏਗਾ ਤੇ ਪੰਜਾਬ ਦੇ ਵਿੱਚ ਮੀਂਹ ਜਿਹੜੇ ਨੇ ਦਸਤਕ ਦੇ ਸਕਦੇ ਨੇ। ਟੈਂਪਰੇਚਰ ਦੀ ਗੱਲ ਕਰੀਏ ਜੀ, ਟੈਂਪਰੇਚਰ 30 ਡਿਗਰੀ ਤੋਂ ਲੈ ਕੇ 34 ਡਿਗਰੀ ਦੇ ਗੇੜ 'ਚ ਅੱਜ ਦਿਨ ਦੇ ਵਿੱਚ ਰਿਕਾਰਡ ਹੋਣ ਦੀ ਸੰਭਾਵਨਾ ਹੈ ਜੀ। ਤੇ ਦੂਜੇ ਪਾਸੇ ਜੇਕਰ ਦੇਖੀਏ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੇ ਅਨੁਮਾਨ ਲਾਇਆ ਗਿਆ ਜੀ ਆਉਣ ਵਾਲੇ ਦਿਨਾਂ ਦੇ ਮੌਸਮ ਨੂੰ ਲੈ ਕੇ, 28 ਤਰੀਕ ਦੀ ਅੱਜ ਦੀ ਗੱਲ ਕਰ ਰਹੇ ਹਾਂ ਤੇ ਬੱਦਲਵਾਈ ਅੱਜ ਬਣ ਸਕਦੀ ਹੈ ਪੰਜਾਬ, ਹਰਿਆਣਾ ਦੇ ਚੰਡੀਗੜ੍ਹ ਦੇ ਖੇਤਰਾਂ ਦੇ ਵਿੱਚ। 29 ਔਰ 30 ਤਰੀਕ ਨੂੰ ਇਸ ਸਿਸਟਮ ਦਾ ਮੇਨ ਪ੍ਰਭਾਵ ਹੋਏਗਾ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ। ਸੋ ਭਾਰੀ ਮੀਂਹ ਇੱਥੇ ਦਰਸਾਏ ਗਏ ਨੇ ਕਿ ਪੰਜਾਬ, ਹਰਿਆਣਾ ਦੇ ਵਿੱਚ ਜਿਹੜੇ ਆ ਭਾਰੀ ਮੀਂਹ ਦਰਜ ਹੋ ਸਕਦੇ ਨੇ 29 ਔਰ 30 ਤਰੀਕ ਨੂੰ। ਹਾਲਾਂਕਿ ਹਲਕੇ ਮੀਂਹ ਦੀ ਜ਼ਿਆਦਾਤਰ ਸੰਭਾਵਨਾ ਹੈ ਜੀ ਤੇ ਕੁਝ ਕੁ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ ਤੇ ਕੁਝ ਕੁ ਥਾਵਾਂ ਤੇ, ਇੱਕ ਦੋ ਥਾਵਾਂ ਤੇ ਹੋ ਸਕਦਾ ਹੈ ਕਿ ਭਾਰੀ ਮੀਂਹ ਦੇ ਸਪੈਲ ਵੀ ਲੱਗ ਸਕਦੇ ਆ। ਉਹ ਖੇਤਰ ਹਰਿਆਣੇ ਦੇ ਵੀ ਹੋ ਸਕਦੇ ਆ, ਪੰਜਾਬ ਦੇ ਵੀ ਹੋ ਸਕਦੇ ਆ ਜੀ। ਦੂਜੇ ਪਾਸੇ Yellow ਅਲਰਟ ਜਿਹੜੇ ਆ ਉਹ ਤਕਰੀਬਨ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਸੋ ਇਹ ਅਲਰਟ ਜਿਹੜੇ ਆ ਜੀ 31 ਮਾਰਚ ਤੱਕ ਇਸੇ ਤਰ੍ਹਾਂ ਜਾਰੀ ਰਹਿਣਗੇ। ਸੋ Yellow ਅਲਰਟ ਦੇ ਵਿੱਚ ਜੀ ਇਹ ਦਰਸਾਇਆ ਗਿਆ ਹੈ ਕਿ ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਤੇ ਜਿਹੜੀਆਂ 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ ਤੇ ਬਾਕੀ ਆਪਣੇ ਗਰਜ ਚਮਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ। ਸੋ 31 ਮਾਰਚ ਤੱਕ ਇਹ ਸਿਸਟਮ ਐਕਟੀਵੇਟ ਰਹੂਗਾ ਜੀ। ਉਸ ਤੋਂ ਬਾਅਦ 1 ਤਰੀਕ ਨੂੰ ਜਿਹੜਾ ਆ ਮੁੜ ਤੋਂ ਮੌਸਮ ਹੈ ਜਿਹੜਾ ਸਾਫ਼ ਹੋ ਜਾਏਗਾ। 2 ਅਪ੍ਰੈਲ ਨੂੰ ਵੀ ਮੌਸਮ ਸਾਫ਼ ਹੈ। ਉਸ ਤੋਂ ਬਾਅਦ ਫਿਲਹਾਲ 8-10 ਦਿਨ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਤੇ ਕੁੱਲ ਮਿਲਾ ਕੇ ਕਹਾਣੀ ਇਹ ਹੈ ਜੀ, 29 ਔਰ 30 ਤਰੀਕ 2 ਦਿਨ ਦੇ ਦੌਰਾਨ ਇਹ ਸਿਸਟਮ ਪੂਰੀ ਤਰ੍ਹਾਂ ਨਾਲ ਐਕਟੀਵੇਟ ਹੋਊਗਾ ਤੇ ਇਹਨਾਂ 2 ਦਿਨਾਂ ਦੇ ਦੌਰਾਨ ਹੀ ਪੰਜਾਬ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਤੇ ਕੁਝ ਕੁ ਥਾਵਾਂ ਤੇ ਦਰਮਿਆਨੇ ਮੀਂਹ ਤੇ ਦੋ ਚਾਰ ਥਾਵਾਂ ਤੇ ਹੋ ਵੀ ਸਕਦਾ ਕਿ ਭਾਰੀ ਮੀਂਹ ਵੀ ਜਿਹੜੇ ਆ ਦਰਜ ਹੋ ਸਕਦੇ ਆ। ਤੇ ਬਾਕੀ ਜੇਕਰ ਜ਼ਿਲ੍ਹਾਵਾਰ ਰਿਪੋਰਟ ਦੇਖੀਏ ਤੇ ਖਾਸ ਕਰ ਆਪਣੇ ਜਿਹੜੇ ਮਾਲਵੇ ਦੇ ਸਰਹੱਦੀ ਖੇਤਰ ਹੈ ਤੇ ਆਪਣੇ ਮਾਝੇ ਦੇ ਔਰ ਆਪਣੇ ਸੈਂਟਰਲ ਮਾਲਵਾ ਦੇ ਖੇਤਰ ਜ਼ਿਆਦਾਤਰ ਕਵਰ ਹੋਣਗੇ ਤੇ ਜਿਹੜੇ ਆਪਣੇ ਚੰਡੀਗੜ੍ਹ, ਮੋਹਾਲੀ ਤੇ ਰੋਪੜ ਸਾਈਡ ਖੇਤਰਾਂ ਦੇ ਵਿੱਚ ਵੀ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।